ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਭ ਨੂੰ ਪਤਾ ਕਿ ਓਲੰਪਿਕ ਖੇਡਾਂ ਚੱਲ ਰਹੀਆਂ ਨੇ ਤੇ ਉਹਨਾਂ ਖੇਡਾਂ ਦੇ ਵਿੱਚ ਕਿਹੜੇ ਦੇਸ਼ ਨੇ ਕਿੰਨੀ ਬਾਜੀ ਮਾਰੀ ਆ, ਕਿੰਨੀਆਂ ਛਲਾਂਗਾਂ ਪੱਟੀਆਂ ਨੇ, ਉਹ ਤੁਹਾਡੇ ਸਾਹਮਣੇ ਨੇ। ਤੇ ਹੁਣ ਅੱਜ ਆਪਾਂ ਗੱਲ ਕਰਾਂਗੇ ਬਾਕੀ ਦੇਸ਼ਾਂ ਤੇ ਸਾਡੇ ਦੇਸ਼ਾਂ ਦੇ ਵਿੱਚ ਕਿ ਅਸੀਂ ਕਿੱਥੇ ਖੜ੍ਹੇ ਹਾਂ ਤੇ ਉਹ ਲੋਕ ਕਿੱਥੇ ਖੜ੍ਹੇ ਨੇ। ਹੁਣ ਸਾਡੇ ਕੋਲ ਤਾਂ ਮੋਬਾਇਲ ਦੇ ਉੱਪਰ ਸਟੋਰੀਆਂ, ਰੀਲਾਂ ਬਣਾਉਣ ਤੋਂ ਬਿਨਾਂ ਟਾਈਮ ਨਹੀਂ, ਜਾਂ ਫਿਰ ਨੱਚਣ ਟੱਪਣ ਤੋਂ ਬਿਨਾਂ ਟਾਈਮ ਨਹੀਂ, ਜਾਂ ਆਪਣੇ ਬੱਚਿਆਂ ਨੂੰ ਨਚਾਰ ਬਣਾਉਣ ਤੋਂ ਬਿਨਾਂ ਟਾਈਮ ਨਹੀਂ, ਪਰ ਉਹ ਲੋਕ ਕਿੱਥੇ ਖੜ੍ਹੇ ਨੇ। ਅੱਜ ਆਪਾਂ ਗੱਲ ਕਰਾਂਗੇ ਕਿਸ ਦੇਸ਼ ਨੇ ਕਿੰਨੇ ਗੋਲਡ ਮੈਡਲ ਜਿੱਤੇ। America ਦੇਸ਼ ਆ, 33 ਗੋਲਡ ਮੈਡਲ ਜਿੱਤਿਆ ਹੁਣ ਤੱਕ, ਜਿਹਦੇ ਵਿੱਚ 39 ਸਿਲਵਰ ਨੇ ਤੇ 39 ਬ੍ਰੌਂਜ਼ ਨੇ, ਤੇ ਕੁੱਲ 111 ਮੈਡਲ ਉਹ ਜਿੱਤ ਚੁੱਕਿਆ। ਚੀਨ ਵਰਗਾ ਦੇਸ਼, ਜੋ ਅੱਜ ਅਸੀਂ ਕਹਿੰਦੇ ਸੀ ਚੀਨ ਨਾਲ ਮੱਥਾ ਲਾਉਣਾ, ਲੜਾਈ ਕਰਨੀ ਆ, ਉਹ ਦੇਸ਼ ਨੇ 33 ਗੋਲਡ ਮੈਡਲ ਜਿੱਤੇ, 27 ਸਿਲਵਰ ਜਿੱਤੇ, 33 ਬ੍ਰੌਂਜ਼ ਜਿੱਤੇ ਤੇ ਕੁੱਲ 83 ਮੈਡਲ ਉਹ ਜਿੱਤ ਚੁੱਕਿਆ। ਬ੍ਰਿਟੇਨ, ਇੰਗਲੈਂਡ, ਜਿਹਨੇ ਸਾਡੇ ਦੇਸ਼ 'ਤੇ ਲਗਭਗ ਇੰਡੀਆ ਦੇ 100 ਸਾਲ ਰਾਜ ਕੀਤਾ, 14 ਗੋਲਡ ਮੈਡਲ, 20 ਸਿਲਵਰ ਤੇ 23 ਬ੍ਰੌਂਜ਼ ਤੇ ਹੁਣ ਤੱਕ 57 ਮੈਡਲ ਜਿੱਤ ਚੁੱਕਿਆ। ਫਰਾਂਸ ਵਰਗੇ ਦੇਸ਼ 14 ਗੋਲਡ ਮੈਡਲ, 20 ਸਿਲਵਰ ਤੇ 22 ਬ੍ਰੌਂਜ਼ ਤੇ ਹੁਣ ਤੱਕ 56 ਮੈਡਲ ਜਿੱਤ ਚੁੱਕੇ ਨੇ। ਆਸਟ੍ਰੇਲੀਆ ਨੇ 18 ਗੋਲਡ, 16 ਸਿਲਵਰ ਤੇ 14 ਬ੍ਰੌਂਜ਼ ਮੈਡਲ ਤੇ ਹੁਣ ਤੱਕ 48 ਮੈਡਲ ਜਿੱਤੇ ਨੇ। ਤੇ ਭਾਰਤ ਦੇ ਵਿੱਚ ਜਿਨ੍ਹਾਂ ਨੇ ਵੀ ਮੈਡਲ, ਗੋਲਡ ਮੈਡਲ ਜਿੱਤੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹਨਾਂ ਨੇ ਆਪਣੀ ਅਸਲੀ ਖੇਡ ਨੂੰ ਪਛਾਣਿਆ, ਆਪਣੇ ਅੰਦਰੋਂ ਅਸਲੀ ਜੋ ਇੱਕ ਨਿਪੁੰਨਤਾ ਉਸ ਨੂੰ ਪਛਾਣ ਕੇ ਬਾਹਰ ਕੱਢਿਆ। ਤੇ ਭਾਰਤ ਦੀ ਝੋਲੀ ਕੁੱਲ ਹਜੇ 6 ਮੈਡਲ ਪਏ ਨੇ, ਬਾਕੀ ਪਤਾ ਲੱਗ ਜੂ, ਜਿਹਦੇ ਵਿੱਚੋਂ 5 ਬ੍ਰੌਂਜ਼ ਆਏ ਨੇ ਤੇ ਇੱਕ ਸਿਲਵਰ ਆਇਆ। ਗੋਲਡ ਹਜੇ ਆਇਆ ਜਾਂ ਨਹੀਂ ਆਇਆ, ਪਰ ਫਿਰ ਵੀ ਅਸੀਂ ਇਹਨਾਂ ਦੇਸ਼ਾਂ ਤੋਂ ਬਹੁਤ ਪਿੱਛੇ ਹਾਂ। ਉਹਦਾ ਕਾਰਨ ਕੀ ਆ? ਕਿ ਅਸੀਂ ਆਪਣੇ ਬੱਚਿਆਂ ਨੂੰ ਖੇਡ ਪ੍ਰਤੀ ਉਤਸ਼ਾਹਿਤ ਨਹੀਂ ਕਰ ਸਕੇ। ਸਾਡੇ ਬੱਚੇ ਸਿਰਫ ਮੋਬਾਈਲਾਂ 'ਤੇ ਰੀਲਾਂ ਦੇਖਣ ਜੋਗੇ ਜਾਂ ਫਿਰ ਇੰਸਟਾਗ੍ਰਾਮ 'ਤੇ ਰੀਲਾਂ ਪਾਉਣ ਜੋਗੇ ਰਹਿ ਗਏ। ਅਸੀਂ ਵੀ ਉਹੀ ਕੰਮ ਕੀਤਾ, ਅਸੀਂ ਸਾਡੇ ਬੱਚਿਆਂ ਨੂੰ ਖੇਡਾਂ ਪ੍ਰਤੀ ਪ੍ਰੇਰਿਤ ਨਹੀਂ ਕੀਤਾ। ਅਗਰ ਇਹ ਬੱਚੇ ਘਰਾਂ 'ਚੋਂ ਬਾਹਰ ਨਹੀਂ ਨਿਕਲਣਗੇ, ਕਿਸੇ ਗੇਮ ਦੇ ਵਿੱਚ ਪਾਰਟੀਸਪੇਟ ਨਹੀਂ ਕਰਨਗੇ, ਤਾਂ ਫਿਰ ਓਲੰਪਿਕ ਅਸੀਂ ਕਿਵੇਂ ਦੇਖ ਸਕਦੇ ਹਾਂ? ਹੁਣ ਇਹ ਵੀ ਉਹ ਦੇਸ਼ ਨੇ ਜਿਹੜੇ ਆਪਣੇ ਬੱਚਿਆਂ ਨੂੰ ਇਸ ਮੈਡਲਾਂ ਪ੍ਰਤੀ ਉਤਸ਼ਾਹਿਤ ਕਰਦੇ ਨੇ, ਖਿਡਾਉਂਦੇ ਨੇ ਕਿ ਅਸੀਂ ਆਪਣੇ ਦੇਸ਼ ਲਈ ਕੁਛ ਕਰਨਾ। ਹੁਣ ਜੇ ਸਾਡੇ ਦੇਸ਼ਾਂ ਦੀਆਂ ਉਪਲਬਧੀਆਂ ਗਿਣਾਵਾਂਗੇ ਤੇ ਤੁਸੀਂ ਪੁੱਛੋਗੇ, ਭਾਈ ਤੁਹਾਡੇ ਬੱਚੇ ਦੇ YouTube 'ਤੇ ਕਿੰਨੇ ਸਬਸਕ੍ਰਾਈਬਰ ਨੇ, ਫੇਸਬੁੱਕ 'ਤੇ ਕਿੰਨੇ ਫੋਲੋਅਰ ਨੇ ਜਾਂ ਇੰਸਟਾਗ੍ਰਾਮ 'ਤੇ ਕਿੰਨੇ ਫੋਲੋਅਰ ਨੇ, ਇਹਦੇ ਵਿੱਚ ਤੁਸੀਂ ਕਹੋਗੇ ਸਾਨੂੰ ਆਹ ਮਿਲ ਗਿਆ, ਫਲਾਨਾ ਮਿਲ ਗਿਆ। ਪਰ ਅਸਲ ਦੇ ਜਦੋਂ ਕੋਈ ਤੁਹਾਨੂੰ ਪੁੱਛੂ ਕਿ ਤੁਸੀਂ ਦੇਸ਼ ਲਈ ਕੀ ਮੈਡਲ ਲਿਆ, ਤੁਸੀਂ ਆਪਣੇ ਦੇਸ਼ ਲਈ ਕੀ ਕੀਤਾ, ਤੁਸੀਂ ਆਪਣੇ ਭਾਰਤ ਲਈ ਕੀ ਕੀਤਾ, ਫਿਰ ਤੁਸੀਂ ਨੀਵੀਂ ਪਾ ਕੇ ਖੜ੍ਹ ਜਾਓਗੇ ਤੇ ਤੁਹਾਡੇ ਕੋਲ ਚੁੱਪ ਰਹਿਣ ਤੋਂ ਸਿਵਾ ਹੋਰ ਕੋਈ ਕੰਮ ਨਹੀਂ ਹੋਣਾ।
ਸੋ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੇ ਬੱਚਿਆਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰੋ। ਬਿਮਾਰੀਆਂ ਦੇ ਮੈਡਲ ਨਾ ਲਾਓ, ਖੇਡਾਂ ਦੇ ਮੈਡਲ ਲਾਓ, ਜੋ ਤੁਹਾਡੇ ਬੱਚਿਆਂ ਨੂੰ ਉਤਸ਼ਾਹਿਤ ਵੀ ਕਰਨ, ਤੁਹਾਡੇ ਬੱਚਿਆਂ ਦਾ ਭਵਿੱਖ ਵੀ ਬਣਾਉਣ ਅਤੇ ਸਾਡੇ ਦੇਸ਼ ਦਾ ਨਾਂ ਵੀ ਰੋਸ਼ਨ ਕਰਨ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।